ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਦੇਖਦੇ ਹੋ ਇੱਕ ਬੈਟਰੀਆਂ ਵਾਲਾ ਸਾਈਕਲ ਆ। ਇਹ ਸੁਖਦੇਵ ਸਿੰਘ ਸੁੱਖੇ ਦਾ, ਗੋਡਿਆਂ ਭਾਰ ਖੜਾ ਸੁੱਖਾ ਰੁੜ ਰੁੜ ਕੇ ਚੱਲਦਾ। ਹੁਣ ਪਹਿਲਾਂ ਇਹਦੇ ਨਾਲ ਇਹਦੀ ਜ਼ਿੰਦਗੀ ਸੌਖੀ ਸੀ ਥੋੜੀ ਆ, ਜਦੋਂ ਪਾਣੀ ਆਇਆ, ਹੜ੍ਹ ਆਇਆ, ਆ ਇਹਦੇ 'ਚ ਵੀ ਪਾਣੀ ਭਰ ਗਿਆ, ਬੈਟਰੀਆਂ ਜਿਹੜੀਆਂ ਤੇ ਚਾਰਜਰ ਆ ਜਿਹੜਾ ਮੱਚ ਗਿਆ। ਅਸੀਂ ਇੱਥੇ ਖੜੇ ਸੀ ਜ਼ਮੀਨ ਦੀ ਵਾਹ ਵਾਹੀ ਵਾਸਤੇ। ਅਸੀਂ ਅੱਜ ਇੱਥੇ ਪਹੁੰਚੇ ਸੀ ਮੁਆਇਨਾ ਕਰਨ ਨਵੀਂ ਗੱਟੀ ਰਾਜੋਕੇ ਪਿੰਡ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ। ਤੇ ਇੱਥੇ ਵੀਰਾ ਆ ਗਿਆ ਸਾਡੇ ਕੋਲੇ ਰੁੜਦਾ ਰੁੜਦਾ। ਅਸੀਂ ਸੋਚਿਆ ਵੀ ਚੱਲ ਕੋਈ ਹੈਲਪ ਕਹਿੰਦਾ ਉਹ ਵੀਰਾ ਵੀ ਦੱਸ ਵੀਰੇ ਵੀ ਕੀ ਕਹਿੰਦਾ, ਮੈਨੂੰ ਕੁਛ ਨਹੀਂ ਚਾਹੀਦਾ, ਮੇਰਾ ਸਾਈਕਲ ਠੀਕ ਕਰ ਦਿਓ ਬਸ, ਵੀ ਮੈਂ ਪਹਿਲਾਂ ਸਾਈਕਲ ਤੇ ਤੁਰਿਆ ਫਿਰਦਾ ਸੀ। ਅਸੀਂ ਆਖਿਆ ਚੱਲ ਟਰਾਈ ਸਾਈਕਲ ਲਿਆ ਦਾਂਗੇ, ਪਰ ਜਦੋਂ ਇੱਥੇ ਆ ਕੇ ਦੇਖਿਆ ਇਹ ਕੋਈ ਬੈਟਰੀ ਵਾਲਾ ਸਾਈਕਲ ਆ ਇਹ, ਇਹ ਸਾਈਕਲ ਦੀਆਂ ਬੈਟਰੀਆਂ ਪੈਣ ਵਾਲੀਆਂ। ਕਹਿੰਦਾ ਮੈਨੂੰ ਸਾਈਕਲ ਨਹੀਂ ਚਾਹੀਦਾ, ਸਾਈਕਲ ਮੇਰਾ ਬਹੁਤ ਵਧੀਆ, ਬਸ ਇਹਦੀਆਂ ਬੈਟਰੀਆਂ ਪੈ ਜਾਣ। ਦੇਖੋ, ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਜ਼ਰੂਰਤਾਂ ਜਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਸੇਵਾਵਾਂ, ਇਹ ਤੁਸੀਂ ਖੁਦ ਆ ਕੇ ਇਹਨਾਂ ਪਿੰਡਾਂ 'ਚ ਜਦੋਂ ਵਿਚਰੋਗੇ, ਮਿਲੋਗੇ, ਦੇਖੋਗੇ, ਉਦੋਂ ਹੀ ਮਿਲ ਸਕਦੀ। ਆਪਾਂ ਕਿਸੇ ਸੰਸਥਾਵਾਂ ਨੂੰ ਜਾਂ ਸਾਡੇ ਵਰਗਿਆਂ ਨੂੰ ਪੈਸੇ ਦੇ ਕੇ ਜ਼ਿੰਮੇਵਾਰੀ ਤੋਂ ਮੁਕਤ ਨਾ ਹੋਈਏ, ਖੁਦ ਆਵੋ। ਹੁਣ ਪਾਣੀ ਉਤਰ ਗਿਆ, ਹੁਣ ਇਹਨਾਂ ਲੋਕਾਂ ਦੀਆਂ ਇਸ ਤਰ੍ਹਾਂ ਦੀਆਂ ਜ਼ਰੂਰਤਾਂ ਜਿਹੜੀਆਂ ਛੋਟੀਆਂ ਛੋਟੀਆਂ ਆਪ ਆ ਕੇ ਪੂਰੀਆਂ ਕਰੋ। ਹੁਣ ਇੱਥੇ ਰਾਸ਼ਨ ਦੀ ਲੋੜ ਨਹੀਂ, ਇੱਥੇ ਦਵਾਈਆਂ ਦੀ ਲੋੜ ਨਹੀਂ, ਇੱਥੇ ਕੱਪੜਿਆਂ ਦੀ ਲੋੜ ਨਹੀਂ। ਹੁਣ ਅਸਲ 'ਚ ਜ਼ਮੀਨੀ ਪੱਧਰ ਤੇ ਉਹਨਾਂ ਚੀਜ਼ਾਂ ਦੀ ਲੋੜ ਆ ਜਿਹੜੀਆਂ ਸੱਚੀਆਂ ਹੀ ਬਰਬਾਦ ਹੋ ਗਈਆਂ। ਤੇ ਸੁੱਖੇ ਵਾਸਤੇ ਅਸੀਂ ਛੋਟਾ ਜਿਹਾ ਉਪਰਾਲਾ ਕਰਾਂਗੇ ਵੀ ਇਹਦੀ ਵੀਰੇ ਦੀ ਆ ਸਾਈਕਲ ਹੀ ਹੈ ਜਿਹੜੀ ਦੁਬਾਰਾ ਚੱਲਦੀ ਹੋ ਜਾਵੇ। ਤੇ ਸੁੱਖੇ ਵਰਗੇ ਹੋਰ ਬਹੁਤ ਨੇ ਜਿਨ੍ਹਾਂ ਨੂੰ ਜ਼ਰੂਰਤ ਆ, ਉਹਨਾਂ ਵੱਲ ਵੀ ਤੁਸੀਂ ਆਪ ਆ ਕੇ ਨਿਗਾਹ ਮਾਰੋ। ਵਾਹਿਗੁਰੂ ਜੀ ਕਾ ਖਾਲਸਾ। ਕੋਈ ਨਾ, ਤੈਨੂੰ ਸੁੱਖੇ ਬੈਟਰੀਆਂ ਮੰਗਾ ਦਿੰਦੇ ਦੋ, ਮੈਂ ਫੋਟੋ ਖਿੱਚ ਲਈ ਬੈਟਰੀਆਂ ਦੀ, ਬੈਟਰੀਆਂ ਮੰਗਾ ਦੇ। ਸਕੂਟਰੀ ਤੇਰੀ ਵਧੀਆ ਪੂਰੀ, ਬਸ ਕੱਲੀ ਬੈਟਰੀ ਤੇ ਚਾਰਜਰ ਪੈਣ ਵਾਲਾ, ਇਹ ਦੋਨੇ ਚੀਜ਼ਾਂ ਪਵਾ ਦਿੰਨੇ ਆਪਾਂ, ਠੀਕ ਆ? ਨਹੀਂ, ਵਾਹਿਗੁਰੂ ਦੀ ਮਿਹਰਬਾਨੀ ਆ, ਸਾਡੀ ਕੋਈ ਨਹੀਂ।
ਹੈਗਾ ਬੰਦਾ ਲਾਉਣ ਵਾਲਾ ਇੱਥੇ?
ਟਾਇਰ ਠੀਕ ਹੈ ਤੇ ਟਾਇਰ
ਇਹ ਠੀਕ ਹੈ ਵਾ
ਹਵਾ ਹੀ ਘਟੀ ਆ, ਟਾਇਰ ਠੀਕ ਆ, ਐਂ ਬਣਿਆ ਬਣਾਇਆ ਰੱਖ ਲਿਓ ਹਨਾ।
ਬੱਸ ਸਟੈਂਡ ਦੇ ਨਾਲ ਛਾਉਣੀ ਹੈਗਾ ਉੱਥੇ।
ਲੈਟ ਲੂਟ ਵਧੀਆ ਨਵੀਂ ਪਵਾ ਦਿਓ, ਨਾਲੇ ਹਾਰਨ ਹੂਰਨ ਵਧੀਆ ਪਵਾ ਕੇ ਐਨ ਸੁੱਖੇ ਨੂੰ ਵੀ ਨਾਲ ਹੀ ਲੈ ਚੱਲਾਂਗੇ। ਹੈ ਸੁੱਖਿਆ?